ਪਹਿਲਾਂ ਅਸੀਂ 10 ਦਿਨ ਬਾਹਰ ਉਗਰਾਹੀਆਂ ਪਿੰਡਾਂ ਚੋਂ ਕੀਤੀਆਂ ਤੇ ਫਿਰ ਇਹ ਲੰਗਰ ਲਾਇਆ।
ਜੀ ਜੀ ਜੀ
ਫਿਰ ਇਹ ਉਦਣ ਦਾ ਅਸੀਂ ਲੰਗਰ ਲਾਇਆ।
ਜੀ।
ਇਹ ਲੰਗਰ ਉਦਣ ਦਾ ਲੰਗਰ ਰਾਤ ਦਿਨੇ ਚੱਲਦਾ ਆ, 12-11 ਵਜੇ ਤੱਕ ਰਾਤ ਦੇ ਚੱਲਦਾ।
ਜੀ ਜੀ
ਤੇ ਬੜਾ ਸਹਿਯੋਗ ਹੈ ਇਲਾਕੇ ਦਾ ਕਿ ਜਿਹੜੇ ਮੇਰੇ ਨਾਲ ਪਰਿਵਾਰ ਮੇਰਾ ਇਸ ਲੰਗਰ ਨੂੰ ਨਿਭਾ ਰਹੇ। 19 ਸਾਲ ਹੋ ਗਏ ਜੀ ਸਾਨੂੰ ਇਹ ਲੰਗਰ ਚਲਾਉਂਦੇ।
19 ਸਾਲ ਤੋਂ ਲਗਾਤਾਰ ਇਹ ਲੰਗਰ ਚੱਲ
ਲਗਾਤਾਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਪੰਜਾਬ ਕੇਸਰੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਵਿਸ਼ਾ ਅਰੋੜਾ ਬਹੁਤ-ਬਹੁਤ ਸਵਾਗਤ ਕਰਨਾ ਚਾਹੁੰਦੀ ਹਾਂ। ਤੁਹਾਨੂੰ ਲੈ ਕੇ ਆਏ ਹਾਂ ਲੋਹਾਰਕਾ ਰੋਡ ਤੇ, ਜਿੱਥੇ ਕਿ 4 ਦਿਨਾਂ ਤੋਂ ਲਗਾਤਾਰ ਜਿਹੜਾ ਹੈ ਅਟੁੱਟ ਲੰਗਰ ਚੱਲ ਰਿਹਾ ਹੈ ਔਰ ਇੱਥੇ ਜਿਹੜੇ ਪ੍ਰਧਾਨ ਨੇ, ਚੇਅਰਮੈਨ ਨੇ ਔਰ ਸਾਰੇ ਇੱਥੇ ਮੌਜੂਦ ਨੇ। ਲੋਕੀ ਜਿਹੜੇ ਆਪਣਾ ਹਿੱਸਾ ਇੱਥੇ ਪਾ ਕੇ ਜਾ ਰਹੇ, ਕੋਈ ਰਾਸ਼ਨ ਦੇ ਕੇ ਜਾ ਰਿਹਾ, ਕੋਈ ਪੈਸੇ ਦੇ ਕੇ ਜਾ ਰਹੇ, ਤਾਂ ਕਿ ਲੰਗਰ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਾ ਆਏ। ਤੇ ਗੱਲ ਕਰਾਂਗੇ ਇੱਥੇ ਜਿਹੜੇ ਲੋਕ ਪੂਰੀ ਆਪਣੀ ਇੱਕ ਭਾਵਨਾ ਦੇ ਨਾਲ ਮਿਲ ਕੇ ਇਹ ਜਿਹੜਾ ਇਕਜੁੱਟ ਹੋ ਕੇ ਲੰਗਰ ਲਗਾਇਆ ਜਾ ਰਿਹਾ ਵੈ, ਉਹਨਾਂ ਸਾਰਿਆਂ ਦੇ ਨਾਲ। ਤੇ ਨਾਲੇ ਵੈਸੇ ਵੀ ਕਿਹਾ ਜਾਂਦਾ ਹੈ ਗੁਰੂ ਰਾਮਦਾਸ ਦੀ ਨਗਰੀ ਵਿੱਚ ਕੋਈ ਭੁੱਖਾ ਨਹੀਂ ਸੌਂਦਾ, ਤੇ ਹੋਲੇ ਮਹੱਲੇ ਕਰਕੇ ਹੁਣ ਇਹ ਜਿਹੜਾ ਲੰਗਰ ਚੱਲ ਰਿਹਾ ਹੈ, 4 ਦਿਨਾਂ ਦਾ ਲੰਗਰ ਚੱਲ ਰਿਹਾ ਹੈ ਔਰ ਲੋਕਾਂ ਨੂੰ ਲਾਊਡ ਸਪੀਕਰ ਰਾਹੀਂ ਕਿਹਾ ਜਾ ਰਿਹਾ ਹੈ ਕਿ ਲੰਗਰ ਛਕ ਕੇ ਜਾਓ ਔਰ ਵਾਕਈ ਹੀ ਇੱਥੇ ਜਿਹੜਾ ਬਹੁਤ ਹੀ ਨੇਕ ਉਪਰਾਲਾ ਕੀਤਾ ਜਾ ਰਿਹਾ, ਉਸ ਬਾਰੇ ਗੱਲ ਕਰਾਂਗੇ ਇੱਥੋਂ ਦੇ ਜਿਹੜੇ ਮੈਨੇਜਿੰਗ ਕਮੇਟੀ ਹੈ। ਸੋ ਸਭ ਤੋਂ ਪਹਿਲਾਂ ਤੇ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹਾਂਗੀ, ਬੀਇੰਗ ਅ ਫੀਮੇਲ ਤੁਸੀਂ ਇੱਥੇ ਹਰ ਟਾਈਮ ਖੜੇ ਹੋ, ਦੇਖ ਰਹੇ ਹੋ, ਲੰਗਰ ਵਿੱਚ ਜਿਹੜਾ ਤੁਹਾਡਾ ਯੋਗਦਾਨ ਹੈ ਉਸ ਬਾਰੇ ਗੱਲ ਕਰਨਾ ਚਾਹਾਂਗੀ।
ਹਾਂਜੀ, ਲੰਗਰ ਦਾ ਸੇਵਾ ਅਸੀਂ ਰਾਤ ਦਿਨ ਕਰਦੇ ਹਾਂ ਤਨੋਂ ਮਨੋਂ ਤੇ ਰਾਤ ਵੀ ਇੱਥੇ ਹੀ ਸੌਂਦਾ, ਦਿਨੇ ਵੀ ਇੱਥੇ ਸਾਰੀ ਦਿਹਾੜੀ, ਜਿੰਨੇ ਦਿਨ ਲੰਗਰ ਰਹਿਣਾ ਅਸੀਂ ਇੱਥੇ ਹੀ ਰਹਿਣਾ ਆ ਜੀ।
ਜੀ। ਜੀ। ਜੀ ਜੀ ਜੀ
ਸਾਰਾ ਸਾਰਾ ਟੱਬਰ ਹੀ ਇੱਥੇ ਰਹਿੰਦੇ ਆ।
ਜੀ ਜੀ ਜੀ
ਪਹਿਲਾਂ ਅਸੀਂ 10 ਦਿਨ ਬਾਹਰ ਉਗਰਾਹੀਆਂ ਪਿੰਡਾਂ ਚੋਂ ਕੀਤੀਆਂ ਤੇ ਫਿਰ ਇਹ ਲੰਗਰ ਲਾਇਆ।
ਜੀ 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 10 ਦਿਨ ਜਿਹੜੇ ਕਿਹੜੇ ਕਿਹੜੇ ਪਿੰਡਾਂ ਵਿੱਚੋਂ, ਐਸੇ ਇਲਾਕੇ ਦੇ ਪਿੰਡਾਂ ਵਿੱਚੋਂ ਉਗਰਾਹੀ ਕੀਤੀ ਗਈ?
ਜੀ, ਲਾਗੇ ਲਾਗੇ ਜਿੰਨੇ ਪਿੰਡ ਆ ਨਾ, ਉਹਨਾਂ ਉਹਨਾਂ ਪਿੰਡਾਂ ਚੋਂ ਜਾ ਕੇ ਅਸੀਂ ਉਗਰਾਹੀ ਕੀਤੀ ਸਾਰੀ ਸੰਗਤ ਨੇ ਪਹਿਲਾਂ।
ਜੀ। ਜੀ।
ਫਿਰ ਇਹ ਉਦਣ ਦਾ ਅਸੀਂ ਲੰਗਰ ਲਾਇਆ।
ਜੀ।
ਇਹ ਲੰਗਰ ਉਦਣ ਦਾ ਲੰਗਰ ਰਾਤ ਦਿਨੇ ਚੱਲਦਾ ਆ, 12-11 ਵਜੇ ਤੱਕ ਰਾਤ ਦੇ ਚੱਲਦਾ।
ਜੀ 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 ਜੀ
ਜਿਹੜੀ ਆਉਂਦੀ ਜਾਂਦੀ ਸੰਗਤ ਸਾਰੀ ਖਾ ਕੇ ਜਾਂਦੀ ਆ।
ਜੀ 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 ਤੁਹਾਡੇ ਤੋਂ ਜਾਣਨਾ ਚਾਹਾਂਗੀ ਜੀ, ਕੀ ਨਾਂ ਹੈ ਜੀ ਤੁਹਾਡਾ?
ਤੇ ਅਸੀਂ
ਮੇਰਾ ਨਾਮ ਸਾਬਕਾ ਸਰਪੰਚ ਗੁਰਵਿੰਦਰ ਸਿੰਘ ਹੈ ਜੀ।
ਜੀ ਜੀ ਜੀ
ਇਸ ਲੰਗਰ ਦਾ ਜਿਹੜਾ ਆਰੰਭ ਆ, ਉਹ ਤਕਰੀਬਨ ਸਾਰੀ ਸੰਗਤ ਨੇ ਮੇਰੇ ਸਿਰ ਤੇ ਭਾਰ ਪਾਇਆ ਏ।
ਜੀ। ਜੀ ਜੀ ਜੀ
ਤੇ ਬੜਾ ਸਹਿਯੋਗ ਹੈ ਇਲਾਕੇ ਦਾ ਕਿ ਜਿਹੜੇ ਮੇਰੇ ਨਾਲ ਪਰਿਵਾਰ ਮੇਰਾ ਇਸ ਲੰਗਰ ਨੂੰ ਨਿਭਾ ਰਹੇ।
ਜੀ।
19 ਸਾਲ ਹੋ ਗਏ ਜੀ ਸਾਨੂੰ ਇਹ ਲੰਗਰ ਚਲਾਉਂਦੇ।
19 ਸਾਲ ਤੋਂ ਲਗਾਤਾਰ ਇਹ ਲੰਗਰ ਚੱਲ ਵਾਰੀ ਹੋਲੇ ਮਹੱਲੇ ਦੇ ਮੌਕੇ ਤੇ।
ਲਗਾਤਾਰ ਜੀ, ਲਗਾਤਾਰ। ਬਿਲਕੁਲ ਜੀ, ਇਹ ਸਾਡੇ ਚੇਅਰਮੈਨ ਆ, ਅਮਰਾਦਪੁਰੇ ਤੋਂ ਸਰਪੰਚ ਨੇ, ਸਰਪੰਚ ਵੀ ਨੇ ਤੇ ਇਹਨਾਂ ਦਾ ਬੜਾ ਹੀ ਅਨੁਸਹਿਯੋਗ ਆ, ਬੜਾ ਸਤਿਕਾਰ ਆ।
ਜੀ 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 ਸੋ ਕਿੰਨੀ ਸੰਗਤ ਰੋਜ਼ ਦੀ ਗੱਲ ਕਰੀਏ, ਜਿਸ ਤਰ੍ਹਾਂ 4 ਦਿਨ ਤੋਂ ਕਿਹਾ ਜਾ ਰਿਹਾ ਲੰਗਰ ਚੱਲ ਰਿਹਾ, ਕਿੰਨੀ ਸੰਗਤ ਹੈ ਜਿਹੜੀ ਇੱਥੇ ਹੁਣ ਤੱਕ ਲੰਗਰ ਛਕ ਚੁੱਕੀ?
ਇੱਥੇ ਜੀ ਘੱਟ ਤੋਂ ਘੱਟ 5 ਤੋਂ 7,000 ਬੰਦਾ ਰੋਜ਼ ਲੰਗਰ ਛਕਦਾ ਜੀ।
5 ਤੋਂ 7,000। ਸੋ ਇਸ ਦਾ ਜਿਹੜਾ ਇੰਤਜ਼ਾਮ ਹੈ, ਜਿਸ ਤਰ੍ਹਾਂ ਦੱਸਿਆ ਜਾ ਰਿਹਾ, ਉਗਰਾਹੀ ਕੀਤੀ ਗਈ ਪਿੰਡਾਂ ਤੋਂ। ਹੁਣ ਅੱਜ ਵੀ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਲੋਕ ਜਿਹੜੇ ਆਉਂਦੇ ਨੇ, ਰਾਸ਼ਨ ਦੇ ਕੇ ਜਾਂਦੇ ਨੇ, ਰਾਸ਼ਨ 'ਚ ਸੇਵਾ।
ਅਜੇ ਵੀ ਦੇ ਕੇ ਜਾਂਦੇ ਸਾਰੇ, ਸੇਵਾ ਅਜੇ ਵੀ ਦੇ
ਜੀ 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 ਜੀ
ਇਲਾਕੇ ਦੀਆਂ ਸੰਗਤਾਂ ਦਾ ਤੇ ਜਿਹੜੇ ਸਤਿਕਾਰਯੋਗ ਇੱਥੋਂ ਦੇ ਮੋਤਬਰ ਆ, ਉਹਨਾਂ ਦਾ ਬੜਾ ਸਹਿਯੋਗ ਆ ਜੀ ਮੇਰੇ
ਕੇ ਜਾਂਦੇ
ਜੀ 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 ਜੀ
ਨਾਲ। ਤੇ ਸਾਰਾ ਹੀ ਇਲਾਕਾ ਬੜੇ ਹਰ ਸਾਲ ਹੀ ਬੜਾ ਵਿਆਹ ਵਾਂਗੂ ਖੁਸ਼ੀ ਮਨਾਉਂਦੇ ਆ ਜੀ, ਕਿਉਂਕਿ ਸਾਨੂੰ ਚਾਅ ਸੀ ਕਿ ਪਹਿਲਾਂ ਮਹਿਤੇ ਤੋਂ ਗਾਂਹ ਲੰਗਰ ਮਿਲਦੇ ਸੀ, ਸਾਨੂੰ ਚਾਅ ਸੀ ਵੀ ਇੱਕ ਉਪਰਾਲਾ ਇਹੋ ਜਿਹਾ ਕੀਤਾ ਜਾਵੇ।
ਜੀ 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 ਜੀ
ਇਹ ਸਾਡੇ ਗਰੀਬਾਂ ਦਾ ਲੰਗਰ ਆ ਜੀ, ਇੱਥੇ ਬੜਾ ਸਤਿਕਾਰ ਸੰਗਤਾਂ ਕਰ ਰਹੀਆਂ।
ਜੀ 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 ਜੀ।
ਬਾਕੀ ਇਹ ਚੇਅਰਮੈਨ ਸਾਹਿਬ ਸਾਡੇ ਮੁਰਾਦਪੁਰੇ ਤੋਂ ਸਰਪੰਚ ਆ, ਬੜਾ ਸਤਿਕਾਰ ਕਰਦੇ ਸਾਡੇ ਨਾਲ, ਬੜਾ ਸਹਿਯੋਗ ਇਹਨਾਂ ਦਾ।
ਸੋ ਚੇਅਰਮੈਨ ਸਾਹਿਬ ਤੋਂ ਵੀ ਜਾਣਨਾ ਚਾਹਾਂਗੀ ਜੀ, ਜਿਸ ਤਰ੍ਹਾਂ ਨਾਲ 19, 18, 19 ਸਾਲਾਂ ਤੋਂ ਇਹ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ, ਹੋਲੇ ਮਹੱਲੇ ਦੇ ਉਪਲਕਸ਼ ਵਿੱਚ ਲੋਕੀ ਜਿਹੜੇ ਨੇ ਇੱਕ ਦਿਨ ਦਾ ਲੰਗਰ ਲਾਉਂਦੇ ਨੇ, ਮਗਰ ਤੁਹਾਡੇ ਵੱਲੋਂ ਹੋਲੀ ਦੇ ਜਿਸ ਤਰ੍ਹਾਂ ਉਤਰਨ ਤੇ ਹੀ ਤੁਹਾਡੇ ਤੋਂ 4-5 ਦਿਨਾਂ ਤੋਂ ਜਿਹੜਾ ਲੰਗਰ ਲਗਾਇਆ ਜਾ ਰਿਹਾ ਹੈ, ਉਸ ਦੇ ਬਾਰੇ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗੀ।
ਸੱਚੇ ਪਾਤਸ਼ਾਹ, ਦਸਵੇਂ ਪਾਤਸ਼ਾਹ ਦੀ ਕਿਰਪਾ ਜੀ, ਉਹਨਾਂ ਦੀ ਪਿਛਲੀ ਤੁਰੀ ਆਉਂਦੀ ਆ ਰੋਜ਼ ਜੋ ਹੈਗੀ ਉਹਦੇ ਮੁਤਾਬਕ ਸਾਡਾ ਤਾਂ ਸਾਡਾ ਵਸੀਲਾ ਹੀ ਹੁੰਦਾ।
ਜੀ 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 ਜੀ
ਅਸੀਂ ਤਾਂ ਬਸ ਖਲੋਣਾ ਹੀ ਆ, ਲੰਗਰ ਆਪੇ ਚੱਲਦੇ ਜਾਂਦੇ ਆ।
ਜੀ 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 ਉਹਨਾਂ ਦੀ ਕਿਰਪਾ ਨਾਲ, ਉਹਨਾਂ ਦੀ ਮਿਹਰ ਨਾਲ ਲੰਗਰ ਚੱਲਦਾ ਰਹਿੰਦਾ। ਤੇ ਤੁਹਾਡੇ ਤੋਂ ਜਾਣਨਾ ਚਾਹਾਂਗੀ, ਜਿਹੜਾ ਲੰਗਰ ਬਣਾਉਣ ਦਾ ਕੰਮ ਹੈ ਉਹ ਕਦੋਂ ਤੋਂ ਸ਼ੁਰੂ ਕੀਤਾ ਜਾਂਦਾ ਔਰ ਕੀ ਸਾਰਾ ਦਿਨ ਬਣਦਾ ਰਹਿੰਦਾ, ਪੱਕਦਾ ਰਹਿੰਦਾ?
ਸਾਰਾ ਦਿਨ, ਸਾਰਾ ਦਿਨ ਬਣਦਾ ਰਹਿੰਦਾ। ਜੋ ਮਨੇਰ ਤੋਂ ਪਹਿਲਾਂ ਚਾਹ ਚੱਲਦੀ ਆ, ਮੁੜ ਕੇ
ਜੀ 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 ਜੀ। ਸੋ ਇਹ ਜਿਹੜਾ ਲੰਗਰ ਬਣਾਉਣ ਦਾ ਕੰਮ ਕੌਣ ਕਰਦਾ?
ਉਹ ਪਿੰਡੋਂ ਮੁਰਾਦਪੁਰੇ ਤੋਂ ਮਿਸਤਰੀ ਮੁੰਡਾ ਉਹ ਕਰਦਾ।
ਜੀ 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 ਜੀ। ਸੋ ਇੱਥੇ ਹੁਣ ਜਿਹੜਾ ਹੈ ਹੋਲੇ ਮਹੱਲੇ ਤੱਕ ਜਿਹੜਾ ਹੈ ਲੰਗਰ ਚੱਲੇਗਾ, ਜੀ ਜੀ ਜੀ, ਪੂਰੇ 10 ਦਿਨਾਂ ਲਈ ਇਹ ਅਟੁੱਟ ਲੰਗਰ ਜਿਹੜਾ।
10 ਦਿਨ ਲੰਗਰ ਚੱਲਦਾ ਲਗਾਤਾਰ ਹੀ, ਰਾਤ ਦਿਨ
ਸੋ ਕੀ ਇੱਕ ਟਾਈਮਿੰਗਸ ਹੁੰਦੀਆਂ ਲੰਗਰ ਦੀਆਂ ਕਿ 24 ਘੰਟੇ ਦਾ ਖੁੱਲਾ ਲੰਗਰ?
ਇਹ ਅਨਲਿਮਟਿਡ ਆ ਜੀ,
ਘੰਟੇ, 24 ਘੰਟੇ।
ਜੀ, ਜੀ ਜੀ ਜੀ
ਅਨਲਿਮਟਿਡ ਆ ਜੀ।
ਜਦੋਂ ਵੀ ਰਾਤ ਭਾਵੇਂ ਕੋਈ 2 ਵਜੇ ਬੰਦਾ ਆਊ, ਉਹਨੂੰ ਲੰਗਰ ਮਿਲੂਗਾ।
ਜੀ ਜੀ, ਮਤਲਬ 24 ਘੰਟਿਆਂ ਲਈ ਇਹ ਲੰਗਰ ਜਿਹੜਾ ਖੁੱਲਾ ਰਹਿੰਦਾ, ਸੇਵਾ ਖੁੱਲੀ ਰਹਿੰਦੀ।
ਕੋਈ ਆਵਾਜ਼ ਮਾਰੂਗਾ, ਲੰਗਰ ਮਿਲੂਗਾ ਇੱਥੋਂ।
ਜੀ ਵਾਹ, ਕੀ ਬਾਤ ਹੈ।
ਅੱਛਾ।
ਸੋ ਜੇ ਅਗਰ ਤੁਸੀਂ ਸਾਡੀ ਇਹ ਵੀਡੀਓ ਵੇਖ ਰਹੇ ਹੋ, ਤੁਹਾਨੂੰ ਜਾਣਕਾਰੀ ਨਹੀਂ ਸੀ ਇਸ ਲੰਗਰ ਬਾਰੇ, ਤੇ ਲੋਹਾਰਕਾ ਰੋਡ ਦੀ ਜਿਸ ਤਰ੍ਹਾਂ ਤੁਹਾਨੂੰ ਦੱਸਣਾ ਚਾਹਾਂਗੀ, ਸ਼ੁਰੂਆਤ ਤੇ ਹੀ ਤੁਸੀਂ ਦੇਖ ਸਕਦੇ ਹੋ, ਐਂਟਰੈਂਸ ਤੇ ਹੀ ਇਹ ਵੱਡਾ ਲੰਗਰ ਦਾ ਜਿਹੜਾ ਉਪਰਾਲਾ ਕੀਤਾ ਗਿਆ, ਟੈਂਟਿੰਗ ਕੀਤੀ ਗਈ ਹੈ, ਬਾਹਰ ਜਿਹੜਾ ਲੰਗਰ ਪਕਾਇਆ ਜਾਂਦਾ, ਦਿਨ ਰਾਤ ਲੰਗਰ ਪਕਾਇਆ ਜਾ ਰਿਹਾ ਹੈ ਔਰ ਉਸ ਤੋਂ ਬਾਅਦ ਲੋਕ ਜਿਹੜੇ ਨੇ ਲੰਗਰ ਵਿੱਚ ਲੰਗਰ ਛਕਦੇ ਨੇ ਤੇ ਗੁਰੂ ਮਹਾਰਾਜ ਜੀ ਦਾ ਅਸੀਂ ਆਸ਼ੀਰਵਾਦ ਵੀ ਪਾਉਂਦੇ ਨੇ। ਤੇ ਨਾਲ ਦੇ ਨਾਲ ਜਿਹੜੀ ਇਹ ਪੂਰੀ ਟੀਮ ਹੈ, ਜਿਹੜੀ ਪੂਰੀ ਕਹਿ ਸਕਨੇ ਆ ਜਿਹੜੇ ਲੋਕ ਹੈ ਉਪਰਾਲਾ ਕਰ ਰਹੇ ਹੈ, ਪਹਿਲਾਂ ਪਿੰਡਾਂ 'ਚ ਉਗਰਾਹੀ ਕੀਤੀ ਜਾਂਦੀ, ਫਿਰ ਉਸ ਤੋਂ ਬਾਅਦ ਇੱਥੇ ਦਿਨ ਰਾਤ ਦੀ ਸੇਵਾ ਕਰ ਰਹੇ ਨੇ, ਦਿਨ ਰਾਤ ਦੀ ਸੇਵਾ ਕਰ ਰਹੇ ਨੇ।
ਦਿਨ ਨਹੀਂ ਵੇਖਦੇ, ਰਾਤ ਨਹੀਂ ਵੇਖਦੇ, ਹਰ ਟਾਈਮ ਇੱਥੇ ਮੌਜੂਦ ਰਹਿੰਦੇ ਨੇ ਔਰ ਲੋਕਾਂ ਨੂੰ ਰੋਕ ਰੋਕ ਕੇ ਕਿ ਲੰਗਰ ਛਕ ਕੇ ਜਾਓ। ਔਰ ਕਿਸੇ ਤਰ੍ਹਾਂ ਨਾਲ ਇੱਥੇ ਇਹ ਵੀ ਦੱਸਣਾ ਚਾਹਾਂਗੀ, ਕਿਸੇ ਤਰ੍ਹਾਂ ਨਾਲ ਸੜਕ ਨੂੰ ਵੀ ਨਹੀਂ ਰੋਕਿਆ ਜਾ ਰਿਹਾ, ਪੂਰੀ ਤਰ੍ਹਾਂ ਨਾਲ ਸੜਕ ਦੀ ਆਵਾਜਾਈ ਬੜੇ ਸੋਹਣੇ ਤਰੀਕੇ ਨਾਲ ਚੱਲ ਰਹੀ ਹੈ। ਔਰ ਅੰਦਰ ਜਿਹੜਾ ਹੈ ਪਿੱਛੇ ਬੈਕ ਸਾਈਡ ਤੇ ਟੈਂਟ ਲਗਾ ਕੇ ਤੇ ਬੜੇ ਸੋਹਣੇ ਤਰੀਕੇ ਨਾਲ ਲੰਗਰ ਲਗਾਇਆ ਜਾ ਰਿਹਾ ਹੈ। ਹੁਣ ਅਸੀਂ ਅੰਦਰ ਚੱਲਾਂਗੇ ਤੇ ਅੰਦਰ ਜਾ ਕੇ ਇੱਕ ਵਾਰ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਦਿਖਾਵਾਂਗੇ ਲੰਗਰ ਹਾਲ ਜਿਹੜਾ ਬਣਾਇਆ ਗਿਆ ਹੈ, ਜਿਸ ਤਰ੍ਹਾਂ ਨਾਲ ਟੈਂਟ ਲਗਾਏ ਗਏ ਨੇ ਤੇ ਕਿਸ ਤਰ੍ਹਾਂ ਨਾਲ ਲੋਕ ਜਿਹੜੇ ਨੇ ਇਸ ਟੈਂਟ ਵਿੱਚ ਬੈਠ ਕੇ ਲੰਗਰ ਛਕਦੇ ਹੋਏ ਦਿਖਾਈ ਦੇ ਰਹੇ ਨੇ। ਦਿਨ ਰਾਤ ਦੀ ਸੇਵਾ ਚੱਲਦੀ ਹੈ, ਪੂਰਾ ਸਵੇਰ ਤੋਂ ਲੈ ਕੇ ਸ਼ੁਰੂ ਹੋ ਜਾਂਦੇ ਹੈ ਲੰਗਰ ਤੇ ਹਰ ਟਾਈਮ ਜਿਹੜਾ ਲੰਗਰ ਹੈ ਅਟੁੱਟ ਚੱਲਦਾ ਰਹਿੰਦਾ ਹੈ। ਤੁਸੀਂ ਵੇਖ ਸਕਦੇ ਹੋ ਜੀ, ਕੜੀ ਹੈ, ਦਾਲ ਹੈ ਤੇ ਪ੍ਰਸ਼ਾਦੇ ਨੇ। ਸੋ ਇਹ ਜਿਹੜਾ ਲੰਗਰ ਹੈ ਲਗਾਤਾਰ ਬਣ ਵੀ ਰਿਹਾ ਹੈ, ਪੱਕ ਵੀ ਰਿਹਾ ਤੇ ਲੋਕ ਜਿਹੜੇ ਲੰਗਰ ਛਕ ਵੀ ਰਹੇ ਨੇ। ਤੇ ਲੋਕਾਂ ਤੋਂ ਜਾਣਨਾ ਚਾਹਾਂਗੇ, ਸੋ ਜਾਣਨਾ ਚਾਹਾਂਗੇ ਜੀ, ਕਿੱਦਾਂ ਦਾ ਲੱਗਦਾ ਜਦੋਂ ਇਸ ਤਰ੍ਹਾਂ 24 ਘੰਟੇ ਲੰਗਰ ਉਪਲਬਧ ਹੋਵੇ?
ਬਹੁਤ ਵਧੀਆ ਲੱਗਦਾ ਜੀ।
ਜੀ ਜੀ ਜੀ। ਸੋ ਇਹ ਤੁਹਾਡੇ ਨਾਲ ਕੋਈ ਹੋਰ ਵੀ ਆਇਆ ਕਿ ਤੁਸੀਂ ਇਕੱਲੇ ਹੀ ਹੋ?
ਇਕੱਲੇ ਹੀ, ਮੈਂ ਸਾਹਮਣੇ ਚਿਕਨ ਦੁਕਾਨ ਤੇ ਲੱਗਿਆ, ਸ਼ੋਪ ਕਰਦਾ।
ਜੀ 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 ਜੀ, ਸ਼ਾਪ ਤੇ ਲੱਗੇ ਨੇ ਚਿਕਨ ਦੀ ਦੁਕਾਨ ਤੇ, ਮਗਰ ਇੱਥੇ ਆ ਕੇ ਜਦੋਂ ਲੰਗਰ ਛਕਦੇ ਨੇ ਤੇ ਆਪਣਾ ਜਿਹੜਾ ਪੇਟ ਜਿਹੜਾ ਭਰਦੇ ਨੇ ਗੁਰੂ ਜੀ ਦੇ ਅਸੀਸ ਦੇ ਨਾਲ। ਜਿਹੜਾ ਬੜਾ ਸੋਹਣਾ ਜਿਹੜਾ ਇੱਕ ਉਪਰਾਲਾ ਕੀਤਾ ਜਾ ਰਿਹਾ ਲੋਕਾਂ ਨੂੰ ਜਿਹੜਾ ਲੰਗਰ ਛਕਾ ਕੇ ਜਿਹੜਾ ਪੁੰਨ ਦੇ ਭਾਗੀ ਬਣ ਰਹੇ ਨੇ ਇੱਥੋਂ ਦੇ ਲੋਕ।
ਵਾਹਿਗੁਰੂ ਜੀ, ਇਹ ਥਾਣੇਦਾਰ ਸਾਹਿਬ ਬਹੁਤ ਸਹਿਯੋਗ ਕਰਨ ਦੇ ਸਾਡਾ, ਇਹ ਥਾਣੇਦਾਰ ਸਾਹਿਬ ਬਹੁਤ ਸਹਿਯੋਗ ਕਰਨ ਦੇ ਦਿਨ ਰਾਤ।
ਜੀ ਸੋ ਜੀ ਜੀ ਜਸਬੀਰ ਥਾਣੇਦਾਰ ਜੀ ਵੀ ਇੱਥੇ ਮੌਜੂਦ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ। ਪੂਰਾ ਕਿਹਾ ਜਾ ਰਿਹਾ ਜੀ ਟੀਮ ਵੱਲੋਂ ਕਿ ਤੁਹਾਡੇ ਵੱਲੋਂ ਪੂਰਾ
ਇਹ ਸਾਡੇ ਟੀਮ ਵਰਕ ਦੇ ਸਰਪੰਚ ਆ ਸਾਰੇ, ਇਹਨਾਂ ਦੀ ਦੇਖ ਰੇਖ ਨਾਲ ਸਾਰਾ ਕੰਮ ਚੱਲ ਰਿਹਾ ਲੰਗਰ ਦਾ ਜੀ।
ਜੀ ਜੀ ਜੀ
ਠੀਕ ਹੈ
ਜੀ ਜੀ ਜੀ। ਜਿਸ ਤਰ੍ਹਾਂ ਨਾਲ ਤੁਸੀਂ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਸਹਿਯੋਗ ਦਿੱਤਾ ਜਾ ਰਿਹਾ ਹੈ, ਲੋਕ ਜਿਹੜੇ ਆ ਜਾ ਰਹੇ ਆ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦਿੱਤੀ ਜਾ ਰਹੀ ਤੁਹਾਡੇ ਵੱਲੋਂ, ਤੇ ਤੁਹਾਡਾ ਵੀ ਬੜਾ ਸ਼ੁਕਰੀਆ ਕਰਨਾ ਚਾਹਾਂਗੀ ਤੇ ਪੁੱਛਣਾ ਚਾਹਾਂਗੀ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਕਿਸ ਤਰ੍ਹਾਂ ਦਾ ਰਹਿੰਦਾ ਤੁਹਾਡਾ, ਤੁਹਾਡੇ ਵੱਲੋਂ ਜਾਣਨਾ ਚਾਹਾਂਗੀ।
ਮੈਡਮ ਜੀ, ਬਹੁਤ ਵਧੀਆ, ਇਹਨਾਂ ਨੇ ਇਲਾਕੇ ਦੇ ਆਸ਼ੀਰਵਾਦ ਨਾਲ ਬੜਾ ਵਧੀਆ ਲੰਗਰ ਚਲਾਇਆ ਹੈ। ਕਾਫੀ ਦਿਨ ਚੱਲੇਗਾ, 10-12 ਦਿਨ ਚੱਲਦਾ ਨਾ,
ਜੀ ਜੀ
ਇਹ ਜੀ 10 ਦਿਨ ਲਗਾਤਾਰ ਦਿਨ
10 ਦਿਨ ਲਗਾਤਾਰ।
ਜੀ, 10 ਦਿਨ
ਰਾਤ।
ਹਾਂਜੀ,
ਲਗਾਤਾਰ ਜਿਹੜਾ ਲੰਗਰ ਹੈ ਉਹ ਚੱਲੇਗਾ। ਔਰ
ਇਹਨਾਂ 24 ਘੰਟੇ ਇੱਥੇ ਹੀ ਰਹਿਣਾ, 24 ਘੰਟੇ ਡਿਊਟੀ ਨਿਭਾਉਣੀ, 24 ਘੰਟੇ।
ਜੀ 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 ਜੀ
ਇਹ ਜਾਮ ਨਹੀਂ ਲੱਗਣ ਦੇਣਾ ਇਹਨਾਂ। ਦੀ ਇਹ ਕੰਮ ਹੈ ਵੀ ਇੱਥੇ ਕੋਈ ਜਿਹੜੀ ਚੀਜ਼ ਆਵਾਜਾਈ ਵਾਸਤੇ ਪੂਰਾ ਇਹਨਾਂ ਪ੍ਰਬੰਧ ਰੱਖਣਾ ਆਪਣਾ।
ਬਾਕੀ ਤੁਸੀਂ ਮੈਟਰ ਬਣਾ ਦਿਓ ਥੋੜਾ।
ਜੀ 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 ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ।
ਕਿਸੇ ਤਰ੍ਹਾਂ ਨਾਲ ਜਾਮ ਨਹੀਂ ਲੱਗੇ।
ਇਹ ਬੀਬੀ ਕੁਲਵੰਤ ਕੌਰ ਹੈ ਜੀ, ਇਹ ਵੀ ਲੰਗਰ ਦੀ 19 ਸਾਲ ਤੋਂ ਸੇਵਾ ਨਿਭਾ ਰਹੇ।
ਜੀ ਜੀ ਜੀ, 19 ਸਾਲ ਤੋਂ ਤੁਸੀਂ ਸੇਵਾ ਨਿਭਾ ਰਹੇ ਹੋ ਇਸ ਲੰਗਰ ਦੀ।
ਹਾਂਜੀ,
ਬੀਬੀ ਕੁਲਵੰਤ ਕੌਰ ਜੀ, ਤੁਹਾਡੇ ਤੋਂ ਜਾਣਨਾ ਚਾਹਾਂਗੀ ਜਦੋਂ ਇੱਥੇ ਸੇਵਾ ਕਰਦੇ ਹੋ ਤੇ ਕਿੱਦਾਂ ਦਾ ਲੱਗਦਾ?
ਸਾਨੂੰ ਜੀ ਬਹੁਤ ਵਧੀਆ ਲੱਗਦਾ, ਸਾਡਾ ਜੀ ਕਰਦਾ ਸੀ ਸੇਵਾ ਕਰੀ ਜਾਈਏ।
ਜੀ ਜੀ
ਤੇ ਜਿੱਦਣ ਪਹਿਲਾ ਮੇਲਾ ਚਾਲੂ ਹੋਇਆ ਸੀ, ਅਸੀਂ 1 ਕਿਲੋ ਦਾਲ ਲੈ ਕੇ ਤੇ 2 ਕਿਲੋ ਆਟਾ ਸਾਡੇ ਕੋਲ ਹੋਣਾ, ਵੱਧ ਤੋਂ ਵੱਧ 2-2.5 ਕਿਲੋ ਆਟਾ ਹੋਣਾ, ਤੇ ਇਸ ਜਗ੍ਹਾ ਤੇ ਲੰਗਰ ਲਾਇਆ।
ਜੀ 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 ਜੀ
ਜਿਸ ਵੇਲੇ ਇਸ ਜਗ੍ਹਾ ਤੇ ਲੰਗਰ ਲਾਇਆ ਤੇ ਇਹ ਸਾਡਾ ਭਰਾ ਵੀਰ, ਅਸੀਂ ਦੋ ਬੀਬੀਆਂ ਹਾਂ, ਇੱਕ ਸਾਡੀ ਮਾਤਾ ਉਹਦੇ ਹੁਣ ਪਾਸਾ ਖਲੋ ਗਿਆ, ਇੱਕ ਉਹ ਨਾਲ ਹੀ, ਇੱਕ ਮੈਂ ਹਾਂ ਤੇ ਇੱਕ ਨਾਲ ਹੋਰ ਸਾਡੇ ਵੀਰ ਸੀ ਤੇ ਉਹ ਵੀ ਹੋ ਗਿਆ ਇਸ ਤਰ੍ਹਾਂ।
ਜੀ ਜੀ। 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 ਜੀ ਜੀ।
ਤੇ ਮੁੜ ਕੇ ਆਪਾਂ ਦੋਵੇਂ ਜਣੀਆਂ ਤਿੰਨੇ ਬੈਠੀਆਂ, ਓਨਾ ਚਿਰ ਨੂੰ ਸਾਡਾ ਭਰਾ ਆ।
ਸੋ ਹੁਣ ਕਿੰਨੀਆਂ ਜਿਹੜੀਆਂ ਔਰਤਾਂ ਨੇ ਇੱਥੇ ਸੰਗਤ ਜਿਹੜੀਆਂ ਨੇ ਲੰਗਰ ਪਕਾਉਂਦੀਆਂ ਨੇ?
ਲੰਗਰ ਜੀ ਇੱਥੇ ਕੋਈ 20-25 ਬੀਬੀਆਂ ਹੈਗੀਆਂ
ਜੀ, 20-25 ਬੀਬੀਆਂ ਇੱਥੇ ਦਿਨ ਰਾਤ ਲੰਗਰ ਪਕਾਉਂਦੀਆਂ ਨੇ ਔਰ ਜਿਹੜਾ ਲੰਗਰ ਹੈ ਅਟੁੱਟ ਵਰਤਦਾ ਹੈ, 24 ਘੰਟੇ ਚੱਲਦਾ ਹੈ। ਸੋ ਉਹੀ 25 ਜਿਹੜੀਆਂ ਬੀਬੀਆਂ ਨੇ ਕਿ ਹੋਰ ਵੀ ਆਂਦੀਆਂ ਜਾਂਦੀਆਂ ਨੇ?
ਜੀ। ਹੋਰ ਅਸੀਂ ਨਾ ਹੁਸ਼ਿਆਰਪੁਰ ਤੋਂ ਆਂਦੀਆਂ,
ਉਹ ਤੋਂ ਬੀਬੀਆਂ ਆਣ ਕੇ ਸੇਵਾ ਕਰਨ ਡੀਆਂ
ਜੀ ਜੀ ਜੀ
ਹੁਸ਼ਿਆਰਪੁਰ ਤੋਂ ਬੀਬੀਆਂ ਆਈਆਂ ਆ, ਉਹ ਲੰਗਰ ਪਕਾਉਂਦੀਆਂ, ਰੁਮਾਲੀ ਫੁਲਕੇ ਲੱਥਦੇ ਆ ਤੇ ਬਹੁਤ ਉਹਨਾਂ ਦੀ ਕੁਰਬਾਨੀ ਆ।
ਜੀ। ਜੀ, ਵਾਹ, ਕਿਆ ਬਾਤ ਹੈ, ਕਿਆ ਜੀ
ਉਹ ਹਿਸਾਬ ਲਾ ਲਓ ਵੀ ਸਾਰੀ ਸੰਗਤ ਨੂੰ ਲੰਗਰ ਪਕਾ ਕੇ ਛਕਾਉਂਦੀਆਂ।
ਜੀ, ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਹੁਣ ਅਸੀਂ ਤੁਹਾਨੂੰ ਲੰਗਰ ਪੱਕਦਾ ਹੋਇਆ ਵੀ ਦਿਖਾਵਾਂਗੇ। ਇੱਥੇ ਤੁਸੀਂ ਵੇਖ ਸਕਦੇ ਹੋ ਲੋਕ ਜਿਹੜੇ ਨੇ ਲੰਗਰ ਛਕਦੇ ਹੋਏ ਦਿਖਾਈ ਦੇ ਰਹੇ ਨੇ ਔਰ ਅੱਗੇ ਕਿਸ ਤਰ੍ਹਾਂ ਨਾਲ ਲੰਗਰ ਪਕਾਇਆ ਜਾ ਰਿਹਾ ਉਹ ਦਿਖਾਵਾਂਗੇ, ਕਿਸ ਤਰ੍ਹਾਂ ਨਾਲ ਬੀਬੀਆਂ ਇਸ ਲੰਗਰ ਨੂੰ ਪਕਾਉਣ ਲਈ ਸੇਵਾ ਕਰ ਰਹੀਆਂ ਨੇ ਉਹ ਦਿਖਾਵਾਂਗੇ, ਕਿਸ ਤਰ੍ਹਾਂ ਨਾਲ ਇੱਥੇ ਸਬਜ਼ੀ ਕੱਟੀ ਜਾ ਰਹੀ ਹੈ, ਉਸ ਤੋਂ ਬਾਅਦ ਅੱਗੇ ਅੱਗੇ ਕਿਸ ਤਰ੍ਹਾਂ ਨਾਲ ਰੁਮਾਲੀ ਰੋਟੀਆਂ ਪਕਾਈਆਂ ਜਾ ਰਹੀਆਂ ਨੇ ਉਹ ਵੀ ਤੁਹਾਨੂੰ ਦਿਖਾਣਾ ਚਾਹਾਂਗੇ। ਇਸ ਤਰ੍ਹਾਂ ਨਾਲ ਤੁਹਾਨੂੰ ਦਿਖਾਣਾ ਚਾਹ ਰਹੇ ਹਾਂ ਜੀ, ਵੱਡਾ ਜਿਹਾ ਤੰਦੂਰ ਬਣਾਇਆ ਗਿਆ ਹੈ, ਉਸ ਦੇ ਉੱਤੇ ਤਵੇ ਨੁਮਾ ਇੱਕ ਵੱਡਾ ਜਿਹੜਾ ਹੈ ਲੋਹੇ ਦਾ ਜਿਹੜਾ ਉਹਨੂੰ ਤਵੇ ਦਾ ਰੂਪ ਦਿੱਤਾ ਗਿਆ ਹੈ। ਕਹਿੰਦੇ ਹੈ ਜੀ ਇੱਛਾ ਹੋਏ, ਇੱਛਾ ਸ਼ਕਤੀ ਹੋਏ ਤੇ ਹਰ ਚੀਜ਼ ਮੁਨਾਸਿਬ ਹੁੰਦੀ ਹੈ। ਉਸੇ ਤਰ੍ਹਾਂ ਨਾਲ ਵੱਡਾ ਤੰਦੂਰ ਬਣਾਇਆ ਗਿਆ ਹੈ, ਵੱਡੇ ਭਾਂਡਿਆਂ ਵਿੱਚ ਜਿਹੜੀਆਂ ਸਬਜ਼ੀਆਂ ਕੱਟੀਆਂ ਜਾ ਰਹੀਆਂ ਨੇ ਉਸ ਦਾ ਲੰਗਰ ਤਿਆਰ ਕੀਤਾ ਜਾ ਰਿਹਾ ਹੈ। ਕੜੀ ਹੈ, ਦਾਲ ਹੈ ਤੇ ਪ੍ਰਸਾਦੇ ਨੇ। ਤੇ ਇੱਕ ਹੋਰ ਚੀਜ਼ ਜਾਣਨਾ ਚਾਹਾਂਗੀ ਕਿ ਹਰ ਰੋਜ਼ ਦਾ ਕੀ ਕੁਝ ਬਦਲਿਆ ਜਾਂਦਾ ਹੈ ਕਿ ਕੀ ਬਣਾਇਆ ਜਾਏਗਾ?
ਨਹੀਂ, ਬਦਲ ਬਦਲ ਕੇ ਬਣਾਈਦਾ, ਬਦਲ ਬਦਲ ਕੇ ਬਣਾਈਦਾ ਜੀ।
ਇੱਥੇ ਜੀ ਕਦੀ।
ਕੀ ਕੀ ਬਣਾਈਦਾ?
ਕਿਸੇ ਵੇਲੇ ਦਾਲ ਚੌਲ ਕੜੀ ਬਣਾ ਲਈਦੀ ਆ ਜੀ,
ਜੀ
ਖੀਰ ਜਰਦਾ ਵੀ ਬਣਾ ਦਿੰਦੇ।
ਜਰਦਾ ਵੀ ਬਣ ਜਾਂਦਾ, ਹੁਣ ਖੀਰ ਵੀ ਬਣੀ ਆ।
ਜੀ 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 ਜੀ
ਜਿੱਦਾਂ ਜਿੱਦਾਂ
ਹਾਂਜੀ, ਤਿੰਨ ਚਾਰ ਵਰਾਇਟੀਆਂ ਬਣਾਈ ਦੀਆਂ ਜੀ।
ਜੀ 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 ਜੀ।
ਹਾਂਜੀ।
ਸੋ ਬਹੁਤ ਸਾਰੀਆਂ ਚੀਜ਼ਾਂ ਬਣਾਈਆਂ ਜਾਂਦੀਆਂ।
ਆ ਸਾਡੀਆਂ ਭੈਣਾਂ ਆਈਆਂ, ਇਹਨਾਂ ਨੂੰ ਪੁੱਛੋ ਕੀ ਕੁਝ ਬਣਦਾ ਜੀ।
ਜੀ ਜੀ ਜੀ। ਕੀ ਕੀ ਬਣਾਉਂਦੇ ਹੋ ਜੀ ਲੰਗਰ ਵਿੱਚ?
ਲੰਗਰ ਵਿੱਚ ਦਾਲ ਫੁਲਕਾ जो भी डिमांड होती है, जो भी संगत बोलती कि आज ये बनाना है, तो आता तो जनता का ही है, है ना?
ਜੀ
लोग सेवा करते हैं तो वही हम लोगों को खिलाते हैं।
ਜੀ ਜੀ ਜੀ, ਵਾਹ, ਕਿਆ।
हाँ, ये तो भगवान के जो होते हैं ना, हमारे गुरु होते हैं, गुरु गोबिंद सिंह के नाम पे आता है, गुरु गोबिंद सिंह जी के नाम पे लंगर लगाते हैं और जो आता वही सबको, मतलब जहाँ पे जो चढ़ावा आता है उसको कोई भी घर नहीं लेके जाता, वो यहीं पे खिलाना होता है, चाहे 1 किलो गोभी का फूल ही क्यों ना आया हो, उसको भी काट के बना के तो वही सबको बांटते हैं।
ਜੀ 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 ਜੀ, ਵਾਹ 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 ਵਾਹ, ਕਿਆ ਬਾਤ ਹੈ। ਵੇਖ ਸਕਦੇ ਹੋ ਜੀ ਕਿਸ ਤਰ੍ਹਾਂ ਨਾਲ ਹਰ ਕੋਈ ਸੇਵਾ ਭਾਵ ਦੇ ਵਿੱਚ ਜਿਹੜਾ ਹੈ ਪੂਰੀ ਤਰ੍ਹਾਂ ਨਾਲ ਆਪਣੇ ਆਪ ਨੂੰ ਪੂਰਾ ਲੀਨ ਕਰਕੇ ਇੱਥੇ ਸੇਵਾ ਕਰਦਾ ਹੈ। ਲੋਕ ਆਉਂਦੇ ਨੇ, ਲੰਗਰ ਖਾਂਦੇ ਨੇ ਔਰ ਸੇਵਾਦਾਰ ਜਿਹੜੇ ਲਗਾਤਾਰ ਸੇਵਾ ਕਰਦੇ ਨੇ। ਇੱਥੇ ਅਗਰ ਗੱਲ ਕਰੀਏ ਤਾਂ ਵੱਖ-ਵੱਖ ਤਰ੍ਹਾਂ ਦੇ ਲੋਕ ਜਿਹੜੇ ਜਿਨ੍ਹਾਂ ਨੂੰ ਰੋਕ-ਰੋਕ ਕੇ ਲੰਗਰ
ਨਾਲੇ ਫੁਲਕਾ ਛਕ ਕੇ ਜਾਣਾ, ਨਾਲੇ ਚਾਹ ਪੀ।
ਛਕਣ ਲਈ ਜਿਹੜਾ ਹੈ ਲਗਾਤਾਰ ਲੋਕਾਂ ਨੂੰ ਕਿਹਾ ਜਾਂਦਾ ਹੈ ਕਿ ਜ਼ਰੂਰ ਲੰਗਰ ਜ਼ਰੂਰ ਛਕੋ। ਔਰ ਇਹ ਜਿਹੜਾ ਸੋਹਣਾ ਉਪਰਾਲਾ ਹੈ, ਬਹੁਤ ਹੀ ਵੱਡਾ ਉਪਰਾਲਾ 18-19 ਸਾਲ ਤੋਂ ਲਗਾਤਾਰ ਇੱਥੋਂ ਦੇ ਲੋਕ ਕਰ ਰਹੇ ਨੇ ਔਰ ਇਸ ਦੇ ਨਾਲ ਜੋ ਹੈ ਲੋਕਾਂ ਦੇ ਜਿਹੜੀ ਆਸਥਾ ਹੈ, ਜਿਹੜਾ ਭਾਵ ਹੈ, ਸੇਵਾ ਭਾਵ, ਉਹ ਹਰ ਸਾਲ ਵਧੇ ਤੋਂ ਵੱਧਦਾ ਜਾਂਦਾ ਹੈ। ਜਿਸ ਤਰ੍ਹਾਂ ਨਾਲ ਅਗਰ ਗੱਲ ਕਰੀਏ, ਜਿਸ ਤਰ੍ਹਾਂ ਸਾਨੂੰ ਉੱਥੇ ਬੀਬੀ ਜੀ ਨੇ ਦੱਸਿਆ ਕਿ ਕਿਸ ਤਰ੍ਹਾਂ ਨਾਲ ਪਹਿਲਾਂ ਸਿਰਫ 1 ਕਿਲੋ ਦਾਲ ਤੇ 2 ਕਿਲੋ ਆਟੇ ਦੇ ਨਾਲ ਇਸ ਲੰਗਰ ਦੀ ਸ਼ੁਰੂਆਤ ਹੋਈ ਸੀ, ਮਗਰ ਅੱਜ ਹੁਣ ਇੱਥੇ ਲੰਗਰ ਅਟੁੱਟ ਚੱਲਦਾ ਹੈ। ਲਗਾਤਾਰ ਲੋਕ ਜਿਹੜੇ ਨੇ ਰਾਸ਼ਨ ਦੇ ਕੇ ਜਾਂਦੇ ਨੇ, ਲੋਕ ਜਿਹੜੇ ਹੈ ਸੇਵਾ ਦੇ ਕੇ ਜਾਂਦੇ ਨੇ ਕਿ ਜਿਸ ਤਰ੍ਹਾਂ ਦੀ ਲੋੜ ਹੋਏ ਉੱਥੇ ਉਸ ਚੀਜ਼ ਨੂੰ ਖਰੀਦ ਕੇ ਲੋਕਾਂ ਦੀ ਸੇਵਾ, ਲੰਗਰ ਦੀ ਸੇਵਾ, ਗੁਰੂ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ ਇਹ ਲੰਗਰ ਅਟੁੱਟ ਤੇ ਬਹੁਤ ਸੋਹਣੇ ਤਰੀਕੇ ਨਾਲ ਚੱਲਦਾ ਰਹੇ, ਇਸ ਲਈ ਲੋਕ ਆਪਣਾ ਯੋਗਦਾਨ ਪਾਉਂਦੇ ਹੋਏ ਦਿਖਾਈ ਦਿੰਦੇ ਨੇ। ਤੇ ਤੁਸੀਂ ਬਣੇ ਰਹੋ ਪੰਜਾਬ ਕੇਸਰੀ ਤੇ। ਹਰ ਉਹ ਖਬਰ ਜਿਸ ਵਿੱਚ ਆਸਥਾ ਜੁੜੀ ਹੈ, ਜਿਸ ਵਿੱਚ ਧਰਮ ਜੁੜਿਆ ਹੈ, ਜਿਸ ਵਿੱਚ ਕੋਈ ਵੀ ਸੁਨੇਹਾ ਜੁੜਿਆ ਹੈ, ਪੰਜਾਬ ਕੇਸਰੀ ਤੁਹਾਡੇ ਤੱਕ ਲਿਆਂਦੀ ਰਹੇਗੀ। ਤੁਸੀਂ ਬਣੇ ਰਹੋ ਪੰਜਾਬ ਕੇਸਰੀ ਤੇ, ਵੇਖਦੇ ਰਹੋ ਪੰਜਾਬ ਕੇਸਰੀ, ਕਿਉਂਕਿ ਪੰਜਾਬ ਕੇਸਰੀ ਹੈ ਤੁਹਾਡੇ ਦਿਲ ਦੀ ਧੜਕਣ।